ਹਾਂਜੀ ਕੋਈ ਬੋਲੋ ਅੱਜ ਬਜਿੰਦਰ ਪਾਸਟਰ ਨੂੰ ਅੱਜ ਜੋ ਹੈ ਉਹਦੇ ਕਰਮਾਂ ਦੀ ਸਜ਼ਾ ਮਿਲ ਗਈ ਹੈ ਕਿਉਂਕਿ ਜੋ ਰੇਪ ਦਾ ਕੇਸ ਉਸਤੇ ਚੱਲ ਰਿਹਾ ਸੀ ਜਿਸ ਦੇ ਵਿੱਚ ਕੀ ਅੱਜ ਕੁਆਂਟਮ ਦੇ ਉੱਤੇ ਸਜ਼ਾ ਸੁਣਾਣੀ ਸੀ ਕੋਰਟ ਨੇ ਉਹ ਕੁਆਂਟਮ ਦੇ ਉੱਤੇ ਅੱਜ ਜੋ ਸਜ਼ਾ ਮਤਲਬ ਉਹਨੂੰ ਕਿੰਨੀ ਸਜ਼ਾ ਦਿੱਤੀ ਜਾਣੀ ਹੈ ਉਹ ਸਜ਼ਾ ਅੱਜ ਸੁਣਾ ਦਿੱਤੀ ਗਈ ਹੈ ਆਜੀਵਨ ਕਾਰਵਾਸ ਜਿਹੜਾ ਹੈਗਾ ਲਾਈਫ ਇੰਪ੍ਰਿਜ਼ਨਮੈਂਟ ਟਿਲ ਡੈਥ ਆਖਰੀ ਸਾਹ ਤੱਕ ਉਹਨੂੰ ਜੇਲ੍ਹ ਦੀ ਸਲਾਕਾਂ ਦੇ ਪਿੱਛੇ ਰਹਿਣਾ ਪਏਗਾ ਉਸਨੇ ਪਲੀ ਲਈ ਸੀ ਕਿ ਉਸਦੀ ਵਾਈਫ ਬਿਮਾਰ ਹੈ ਉਸਦੇ ਦੋ ਬੱਚੇ ਨੇ ਤੇ ਉਸਦੀ ਲੱਤ 'ਚੇ ਰੌਡ ਪਈ ਹੋਈ ਹੈ ਕੋਰਟ ਨੇ ਉਹਦੀ ਪਲੀ ਸੁਣ ਲਈ ਸੀ ਬਟ ਕੋਰਟ ਨੇ ਜੋ ਹਾਰਡੇਸਟ ਜਾਂ ਜੋ ਇਸ ਮਾਮਲੇ ਤੇ ਇਹੋ ਜੇ ਮਾਮਲੇ 'ਚ ਜੋ ਸਭ ਤੋਂ ਵੱਡੀ ਸਜ਼ਾ ਹੋ ਸਕਦੀ ਹੈ ਉਹ ਸਜ਼ਾ ਉਸਨੂੰ ਆਖਿਰਕਾਰ ਸੁਣਾ ਦਿੱਤੀ ਫਾਈਨ ਲੈ ਕੇ ਬਾਤ ਹੈ ਫਾਈਨ ਜਿਹੜਾ ਹੈ ਉਹ ਫਾਈਨ ਸ਼ੂਰ ਹੋਏਗਾ ਬਟ ਇਹ ਹੈ ਕਿ ਉਹ ਜਿਹੜਾ ਹੈਗਾ ਦੈਟ ਵਿਲ ਬੀ ਪਾਰਟ ਆਫ ਡੀਟੇਲ ਆਰਡਰ ਰਿਟਰਨ ਆਰਡਰ ਜਦ ਆਏਗਾ ਤੇ ਉਸਦੇ ਫਾਈਨ ਦਾ ਜ਼ਿਕਰ ਹੋਇਆ ਬਿਲਕੁਲ ਅਪੀਲ ਕਰ ਸਕਦੇ ਆ ਆਮ ਸ਼ਹਿਰੀ ਵਾਂਗੂ ਕਿਉਂਕਿ ਜਿਹੜਾ ਆਪਣੇ ਆਪ ਜਿਹੜਾ ਇਹ ਐਨਾ ਤੋਂ ਦਾਵਾ ਕੀਤਾ ਜਾਂਦਾ ਸੀਗਾ ਕਿ ਮੈਨੂੰ ਕੋਈ ਕਾਨੂੰਨ ਕੋਈ ਕੋਰਟ ਕੋਈ ਅਦਾਲਤ ਸਜ਼ਾ ਨਹੀਂ ਦੇ ਸਕਦੀ ਉਹ ਅੱਜ ਸਾਹਮਣੇ ਆ ਗਿਆ ਹੈ ਕਿ ਕਾਨੂੰਨ ਤੋਂ ਵੱਡਾ ਕੁਝ ਨਹੀਂ ਹੈ ਹਿੰਦੁਸਤਾਨ ਦੇ ਵਿੱਚ ਕਾਨੂੰਨ ਦਾ ਹੀ ਰਾਜ ਚੱਲਦਾ ਹੈ ਤੇ ਜਿਹੜਾ ਮੇਰੀ ਇੱਕ ਅਪੀਲ ਹੈਗੀ ਹੈ ਸਾਰੀ ਜੋ ਵੀ ਆਮ ਜਨਤਾ ਹੈਗੀ ਹੈ ਜਿਹੜੇ ਕਿ ਲੋਕਾਂ ਨਾਲ ਤਸ਼ੱਦਦ ਹੋ ਰਿਹਾ ਹੈ ਜਾਂ ਲੜਕੀਆਂ ਨਾਲ ਕਿਸੇ ਨਾਲ ਗਲਤ ਹੋ ਰਿਹਾ ਜਿਹੜੀ ਇਹ ਸੋਚ ਕੇ ਆਵਾਜ਼ ਨਹੀਂ ਉਠਾਉਂਦੀਆਂ ਆਪਣੀ ਕਿ ਹਾਂਜੀ ਕੋਈ ਜਿਹੜਾ ਐਟਰੋਸਿਟੀ ਕਰਨ ਵਾਲਾ ਹੈ ਅਤਿਆਚਾਰ ਕਰਨ ਵਾਲਾ ਬੜਾ ਸਟਰੋਂਗ ਹੈ ਇਹੋ ਜਿਹਾ ਕੋਈ ਸਟਰੋਂਗ ਬੰਦਾ ਹੈ ਨਹੀਂ ਜੋ ਕਾਨੂੰਨ ਤੋਂ ਵੱਡਾ ਹੋਵੇ ਤੇ ਕਾਨੂੰਨ ਸਭ ਨੂੰ ਸਜ਼ਾ ਦਿੰਦਾ ਹੈ ਕਾਨੂੰਨ ਵਾਸਤੇ ਸਾਰੇ ਬਰਾਬਰ ਨੇ ਤੇ ਮੇਰੀ ਅਪੀਲ ਹੈ ਕਿ ਜੋ ਕੋਈ ਵੀ ਜਿੱਥੇ ਵੀ ਆਵਾਜ਼ ਸੁਣ ਰਿਹਾ ਹੋਵੇ ਤੇ ਕਿਸੇ ਨਾਲ ਵੀ ਜੁਲਮ ਹੋ ਰਿਹਾ ਹੈ ਤਾਂ ਉਹਨਾਂ ਨੂੰ ਆਪਣੀ ਆਵਾਜ਼ ਜ਼ਰੂਰ ਉਠਾਉਣੀ ਚਾਹੀਦੀ ਹੈ ਅਪੀਲ ਵਾਸਤੇ 30 ਦਿਨ ਦਾ ਸਮਾਂ ਹੁੰਦਾ ਹੈ ਤੇ ਉਹ ਇਹਨਾਂ ਨੂੰ 30 ਦਿਨ ਦੇ ਸਮੇਂ ਦੇ ਅੰਦਰ ਅੰਦਰ ਇਹ ਅਪੀਲ ਆਪਣੀ ਫੇਰ ਕਰਨਗੇ